ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਖੜੇ ਹਾਂ ਪਿੰਡ ਕੋਟ ਕਰੋੜ ਕਲਾਂ ਦੀ ਗਰਾਊਂਡ ਦੇ ਵਿੱਚ। ਸੋ ਨਵੀਂ ਬਣੀ ਪੰਚਾਇਤ ਵੱਲੋਂ ਜਿਹੜਾ ਉਹ ਪੂਰਨ ਸਹਿਯੋਗ ਜਿਹੜਾ ਉਹ ਮਿਲ ਰਿਹਾ ਹੈ। ਗਰਾਊਂਡ ਆ ਜਿਹੜੀ ਰੀ ਨਿਊ ਜਿਹੜੀ ਦੁਬਾਰਾ ਇਹਨੂੰ ਮੇਨਟੇਨੈਂਸ ਕਰ ਰਹੇ ਆ। ਸੋ ਇੱਕ ਤਾਂ ਮੈਂ ਸਭ ਤੋਂ ਪਹਿਲਾਂ ਅਪੀਲ ਇਹ ਕਰ ਰਿਹਾ ਕਿ ਸਾਰੇ ਪਿੰਡ ਵਾਸੀਆਂ ਦਾ ਤੇ ਜਿੰਨੀਆਂ ਟੀਮਾਂ ਵਾ, ਕ੍ਰਿਕਟ ਟੀਮ ਹੋ ਗਈ, ਅ, ਫੁੱਟਬਾਲ ਟੀਮ ਹੋ ਗਈ ਜਾਂ ਜਿੰਨੇ ਵੀ ਕਬੱਡੀ ਦੀ ਟੀਮ ਹੋ ਗਈ, ਜਿੰਨੇ ਖਿਡਾਰੀ ਇਸ ਗਰਾਊਂਡ ਦੇ ਵਿੱਚ ਆਉਂਦੇ ਆ ਖਿਡਾਰੀ ਇਸ ਗਰਾਊਂਡ ਦੇ ਵਿੱਚ ਆਉਂਦੇ ਆ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਇੱਕ ਵਾਰਾਂ ਜਦੋਂ ਹੁਣ ਇਹ ਸਾਰਾ ਮੇਨਟੇਨੈਂਸ ਹੋ ਜਾਊਗਾ ਗਰਾਊਂਡ ਦਾ, ਤਾਂ ਸਾਰਿਆਂ ਨੇ ਆਪਣਾ ਫਰਜ਼ ਬਣਦਾ ਕਿ ਗਰਾਊਂਡ ਨੂੰ ਆਪਾਂ ਉਸੇ ਤਰ੍ਹਾਂ ਮੇਨਟੇਨ ਕਰਕੇ ਰੱਖਣਾ। ਸਭ ਤੋਂ ਵੱਡੀ ਜਿਹੜੀ ਖੁਸ਼ੀ ਦੀ ਗੱਲ ਆ, ਤੁਸੀਂ ਉਹ ਬੱਚੇ ਦੇਖ ਰਹੇ ਹੋ, ਆਪਣੇ ਕੋਲੇ punjab ਸਰਕਾਰ ਦੇ ਵੱਲੋਂ ਜਿਹੜੇ ਸਪੈਸ਼ਲ ਕੋਚ ਸੰਦੀਪ ਮੈਡਮ ਭਰਤੀ ਹੋ ਕੇ ਆਏ ਆ। ਸੋ ਅ, ਜਿਹੜੇ ਇਹ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਵੱਧ ਤੋਂ ਵੱਧ ਇੱਥੇ ਪਹੁੰਚੇ ਆ, ਅਸੀਂ ਬੇਨਤੀ ਕਰਦੇ ਆ ਪਿੰਡ ਵਾਸੀਆਂ ਨੂੰ, ਮਾਪਿਆਂ ਨੂੰ, ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਬੱਚੇ ਲੱਗੇ ਆ, ਇਹ ਇੱਕ ਪਿੰਡ ਦੀ ਟੀਮ ਤਿਆਰ ਹੋਣੀ ਆ। ਪਿੰਡ ਦੀ ਟੀਮ ਤਿਆਰ ਹੋਊਗੀ, ਪਿੰਡ ਦੇ ਵਿੱਚੋਂ ਜਿਹੜੀ ਟੀਮ ਆ ਬਾਹਰ ਖੇਡਣ ਜਾਇਆ ਕਰੂਗੀ ਤੇ ਪਿੰਡ ਦਾ ਨਾਮ ਰੋਸ਼ਨ ਹੋਊਗਾ। ਸੋ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ, ਜਿਹੜੇ ਸਮਾਂ ਕੱਢ ਸਕਦੇ ਆ, ਉਹ ਜ਼ਰੂਰ ਇੱਥੇ ਸ਼ਾਮ ਨੂੰ ਲੜਕੀਆਂ ਜਾਂ ਲੜਕੇ ਉਹ ਇਹ ਇਹਨਾਂ ਬੱਚਿਆਂ ਦੇ ਵਿੱਚ ਸ਼ਾਮਲ ਹੋ ਸਕਦੇ ਆ। ਮੈਮ ਤੁਹਾਨੂੰ ਜਿਹੜੀ ਏਜ ਆ ਸਾਰੀ ਉਹ ਦੱਸ ਦੇਣਗੇ, ਕਿੰਨੇ ਤੋਂ ਕਿੰਨੇ ਸਾਲ ਤੱਕ ਬੱਚੇ ਇੱਥੇ ਆ ਸਕਦੇ ਉਹ ਦੱਸ ਦੇਣਗੇ। ਸੋ ਬਹੁਤ ਬਹੁਤ ਧੰਨਵਾਦ ਕਰਦੇ ਆ ਸਰਕਾਰ ਦਾ ਵੀ ਜਿਨ੍ਹਾਂ ਨੇ ਅ, ਕੋਚ ਨੂੰ ਅਪਾਇੰਟ ਕਰਕੇ ਇੱਥੇ ਭੇਜਿਆ। ਤੇ ਅਸੀਂ ਅਪੀਲ ਕਰਦੇ ਆ ਨੌਜਵਾਨਾਂ ਨੂੰ, ਨਸ਼ਿਆਂ ਨੂੰ ਛੱਡ ਕੇ ਤੇ ਗਰਾਊਂਡ ਦੇ ਵੱਲ ਨੂੰ ਆ ਜਾਓ, ਤਾਂ ਜੋ ਆਪਾਂ ਵੱਧ ਤੋਂ ਵੱਧ ਗਰਾਊਂਡ ਦੇ ਨਾਲ ਜੁੜਾਂਗੇ ਤਾਂ ਸਾਨੂੰ ਫਿਰ ਜਿਹੜੀਆਂ ਨਸ਼ਾ ਰੋਕੋ ਕਮੇਟੀਆਂ ਉਹਨਾਂ ਦੀ ਜਿਹੜੀ ਬਹੁਤੀ ਲੋੜ ਨਾ ਪਊਗੀ। ਤੋਂ ਸਭ ਤੋਂ ਪਹਿਲਾਂ ਮੈਮ ਨੂੰ ਕਹਾਂਗਾ ਕਿ ਧੰਨਵਾਦ ਕਰਨਗੇ ਸਰਕਾਰ ਦਾ ਵੀ ਤੇ ਜਿਹੜੇ ਕੋਚ ਸਾਡੇ ਕੋਲੇ ਪਹੁੰਚੇ ਉਹਨਾਂ ਦਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਐਮਐਲਏ ਸਾਹਿਬ ਔਰ ਸਾਡੇ ਪਿੰਡ ਦੇ ਸਰਪੰਚ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਪਿੰਡ ਲਈ, ਪਿੰਡ ਕੋਟ ਕਰੋੜ ਕਲਾਂ ਲਈ ਇੰਨਾ ਉਪਰਾਲਾ ਕੀਤਾ ਕਿ ਸਾਡੇ ਪਿੰਡ ਸਪੈਸ਼ਲ ਕੋਚ ਭਰਤੀ ਕਰਕੇ ਮੈਡਮ ਸੰਦੀਪ ਕੌਰ ਜੀ ਨੂੰ ਭੇਜਿਆ। ਅਸੀਂ ਪਿੰਡ ਵਾਸੀਆਂ ਨੂੰ ਅ, ਕਹਿ ਰਹੇ ਹਾਂ ਕਿ ਉਹ ਅ, ਮੈਡਮ ਦਾ ਸਾਥ ਦੇਣ ਔਰ ਸ- ਆਪਣੇ ਬੱਚਿਆਂ ਨੂੰ ਗਰਾਊਂਡ ਵਿੱਚ ਪਿੰਡ ਕੋਟ ਕਰੋੜ ਕਲਾਂ ਅ, ਸਾਰੀਆਂ ਟੀਮਾਂ ਇੱਥੇ ਤਿਆਰ ਕੀਤੀਆਂ ਜਾਣੀਆਂ, ਅ, ਲੜਕੀਆਂ ਦੀਆਂ ਔਰ ਲੜਕਿਆਂ ਦੀਆਂ, ਤੇ ਸਾਰਿਆਂ ਨੂੰ ਇੱਥੇ ਭੇਜਿਆ ਜਾਵੇ। ਮਾਰਨਿੰਗ ਟਾਈਮ ਫਿਰ ਤੋਂ ਕਿੰਨਾ ਪੰਜ ਵਜੇ ਪੰਜ ਵਜੇ ਤੋਂ ਸੱਤ ਵਜੇ ਸੱਤ ਵਜੇ ਤੱਕ ਔਰ ਸ਼ਾਮ ਨੂੰ ਸਾਢੇ ਚਾਰ ਤੋਂ ਛੇ ਵਜੇ ਤੱਕ। ਅਸੀਂ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ ਮੈਡਮ ਦੇ ਅ, ਮੈਡਮ ਦਾ ਸਾਥ ਦਿਓ ਔਰ ਬੱਚਿਆਂ ਨੂੰ ਅ, ਭੇਜੋ ਗਰਾਊਂਡ ਵਿੱਚ। ਬੱਚੇ ਤਿਆਰ ਕਰਨ ਵਿੱਚ ਅ, ਹੋਰ ਵੀ ਸਾਰੇ ਪਿੰਡ ਵਾਸੀ ਆ ਜਿਹੜਾ ਸਾਥ ਦੇਣਗੇ।
ਸੋ ਇਹ ਇੱਕ ਤਾਂ ਇਹ ਆ ਵੀ ਜਿਹੜੇ ਅ, ਬੱਚੇ ਆ ਉਹ ਦੋ ਘੰਟੇ ਮੋਬਾਈਲ ਤੋਂ ਦੂਰ ਰਹਿਣਗੇ, ਗਰਾਊਂਡ ਦੇ ਵਿੱਚ ਖੇਡਣਗੇ, ਉਹਨਾਂ ਦਾ ਸਰੀਰਕ ਬਲ, ਜਿਹੜੀ ਸ਼ਕਤੀ ਉਹ ਅ, ਉਹਨਾਂ ਦੇ ਵਿੱਚ ਪੈਦਾ ਹੋਊਗੀ। ਤੇ ਮੈਮ, ਜਿਹੜੇ ਕਿੰਨੇ ਤੋਂ ਕਿੰਨੇ ਸਾਲ ਤੱਕ ਜਿਹੜੇ ਬੱਚੇ ਆਪਣੇ ਕੋਲੇ ਆਪਾਂ ਜਿਹੜੀਆਂ ਟੀਮਾਂ ਤਿਆਰ ਕਰਨੀਆਂ ਉਹ ਚ ਆ ਸਕਦੇ?
ਇਹ ਹੈ ਸਰ ਕਿ ਟੀਮਾਂ ਦਾ ਤਾਂ ਕੋਈ ਨਹੀਂ, ਜਿਹੜਾ ਆਪਾਂ ਪਿੰਡ ਦੀ ਪਨੀਰੀ ਹੈ ਜਿਹੜੀ ਕਿ ਆਪਾਂ ਉਸ ਚੀਜ਼ ਨੂੰ ਉੱਪਰ ਲੈ ਕੇ ਜਾਣਾ ਹੈ ਜੀ। ਕਹਿਣ ਦਾ ਮਤਲਬ under fourteen, under seventeen, under senior group ਵੀ ਆਪਣੇ ਜਿਹੜੇ ਹੈਗੇ ਆ ਪਾਰਟੀਸਪੇਟ ਕਰ ਸਕਦੇ ਆ ਜੀ, ਬੱਚੇ ਆ ਸਕਦੇ ਆ, ਕੁੜੀਆਂ ਵੀ ਪਾਰਟੀਸਪੇਟ ਕਰ ਸਕਦੀਆਂ ਜੀ। ਕੋਸ਼ਿਸ਼ ਤਾਂ ਇਹੀ ਹੈ ਜੀ punjab ਸਰਕਾਰ ਵੱਲੋਂ ਜਿਹੜੀ ਹੈਗੀ ਹੈ ਕਿ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਬੱਚਿਆਂ ਨੂੰ ਨਸ਼ਿਆਂ ਤੋਂ, ਫੋਨਾਂ ਤੋਂ, ਠੀਕ ਹੈ ਜੀ, ਜਿਹੜੇ ਸੋਸ਼ਲ ਮੀਡੀਆ ਤੋਂ, ਠੀਕ ਹੈ, ਉਹਨਾਂ ਨੂੰ ਸਾਈਡ ਤੇ ਕਰਕੇ ਇੱਕ ਮਿੱਟੀ ਨਾਲ ਜੋੜਿਆ ਜਾਵੇ, ਗਰਾਊਂਡ ਨਾਲ ਜੋੜਿਆ ਜਾਵੇ ਜੀ, ਤੇ ਤਾਂ ਜੋ ਉਹ ਅੱਗੇ ਹੋਰ ਆਪਣੇ ਭਵਿੱਖ ਲਈ, ਆਪਣੀ ਗਰੋਥ ਅੱਗੇ ਫਿਊਚਰ ਦੇ ਲਈ, ਠੀਕ ਹੈ ਜੀ, ਤੇ ਕੁਛ ਨਾ ਕੁਛ ਅੱਗੇ ਆਪਣੇ ਬਾਰੇ ਬਣਨ ਦੀ ਕੋਸ਼ਿਸ਼ ਕਰਨ ਜੀ।
ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਦੇ ਸਰਪੰਚ ਸਾਹਿਬ ਦਾ ਤੇ ਸਮੂਹ ਮ, ਮੈਂਬਰ ਸਾਹਿਬਾਨ ਜਿਹੜੀ ਨਵੀਂ ਬਣੀ ਪੰਚਾਇਤ ਆ। ਤੁਸੀਂ ਦੇਖ ਰਹੇ ਹੋ ਪਿੰਡ ਦੇ ਵਿੱਚ ਅ, ਜਦੋਂ ਤੋਂ ਬਣੇ ਆ ਲਗਾਤਾਰ ਬਹੁਤ ਵਧੀਆ ਵਧੀਆ ਜਿਹੜੇ ਕਾਰਜ ਹੋ ਰਹੇ ਆ। ਸੋ ਹੁਣ ਨਾਲ ਜਿਹੜਾ ਗਰਾਊਂਡ ਦਾ ਮੇਨਟੇਨੈਂਸ ਦਾ ਕੰਮ ਸ਼ੁਰੂ ਹੋਣ ਜਾ ਰਿਹਾ ਵਾ। ਸੋ ਇਹਦੇ ਵਿੱਚ ਅ, ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ, ਪੰਚਾਇਤ ਦੇ ਨਾਲ ਨਾਲ ਸਾਡਾ ਇੱਕ ਜਿਹੜਾ ਨਿੱਜੀ ਫਰਜ਼ ਬਣਦਾ ਇੱਕ ਪਿੰਡ ਵਾਸੀ ਹੋਣ ਦੇ ਨਾਤੇ ਕਿ ਦੇਖੋ ਪੰਚਾਇਤ ਵੀ ਨੌ ਦਸ ਜਾਣੇ ਇਕੱਲੇ ਉਹ ਵੀ ਕੁਝ ਨਹੀਂ ਕਰ ਸਕਦੇ। ਸਾਨੂੰ ਸਾਰਿਆਂ ਨੂੰ, ਪੂਰੇ ਪਿੰਡ ਨੂੰ ਸਹਿਯੋਗ ਦੇਣਾ ਪੈਣਾ, ਸਾਰੇ ਖਿਡਾਰੀਆਂ ਨੂੰ ਸਹਿਯੋਗ ਦੇਣਾ ਪੈਣਾ, ਸਾਰੀਆਂ ਟੀਮਾਂ ਨੂੰ ਸਹਿਯੋਗ ਦੇਣਾ ਪੈਣਾ। ਸੋ ਜਿੰਨਾ ਵੀ ਅ, ਕਿਸੇ ਤੋਂ ਬਣਦਾ ਉਹ ਆਪਾਂ ਇੱਥੇ ਆ ਕੇ ਅ, ਵੱਧ ਤੋਂ ਵੱਧ ਬੱਚਿਆਂ ਦਾ ਹੌਸਲਾ ਅਫਜ਼ਾਈ ਕਰੀਏ, ਕੋਚ ਸਾਹਿਬਾਨ ਦਾ ਹੌਸਲਾ ਅਫਜ਼ਾਈ ਕਰੀਏ। ਤੇ ਅ, ਦੂਜੀ ਬੇਨਤੀ ਇਹ ਹੈ ਕਿ ਜਦੋਂ ਹੁਣ ਇੱਕ ਵਾਰ ਗਰਾਊਂਡ ਬਣ ਕੇ ਤਿਆਰ ਹੋ ਗਿਆ ਤਾਂ ਜਿੰਨੀਆਂ ਟੀਮਾਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਮੇਨਟੇਨੈਂਸ ਆ ਜਿਹੜਾ ਉਹਨੂੰ ਆਪਾਂ ਸਾਰਿਆਂ ਨੇ ਬਰਕਰਾਰ ਰੱਖਣਾ ਤੇ ਇੱਕ ਸੋਹਣਾ ਜਿਹੜਾ ਗਰਾਊਂਡ ਆ ਉਸੇ ਤਰ੍ਹਾਂ ਬਣਿਆ ਰਵੇ ਤੇ ਵੱਧ ਤੋਂ ਵੱਧ ਬੱਚੇ, ਵੱਧ ਤੋਂ ਵੱਧ ਟੀਮਾਂ, ਵੱਧ ਤੋਂ ਵੱਧ ਬਜ਼ੁਰਗ ਜਿਹੜੇ ਸਾਡੇ ਸਵੇਰੇ ਸ਼ਾਮ ਇੱਥੇ ਸੈਰ ਕਰਨ ਆਉਂਦੇ ਆ ਉਹ ਇਸੇ ਤਰ੍ਹਾਂ ਹੀ ਆਉਂਦੇ ਰਹਿਣ। ਸਾਰਿਆਂ ਦਾ ਸਾਥ, ਸਾਰੇ ਪਿੰਡ ਵਾਸੀਆਂ ਦਾ ਸਾਥ, ਨਗਰ ਨਿਵਾਸੀਆਂ ਦਾ ਤੇ ਨਾਲ ਦੀ ਨਾਲ ਨੌਜਵਾਨਾਂ ਦਾ। ਨੌਜਵਾਨਾਂ ਨੇ ਇੱਥੇ ਆਉਣਾ। ਜਿਵੇਂ ਅ, ਭੈਣ ਨੇ ਦੱਸਿਆ ਕਿ ਇਹ ਜਿਹੜੇ ਅ, ਮੈਨੂੰ ਲੱਗਦਾ ਨੇੜੇ ਤੇੜੇ ਜ਼ੋਨ ਵੀ ਕੋਈ ਨਹੀਂ, ਇਹ ਕਿੰਨੇ ਕਿਲੋਮੀਟਰ ਦੇ ਏਰੀਏ ਦੇ ਵਿੱਚ ਆਪਣਾ ਪਿੰਡ ਹੀ ਜਿਹੜਾ ਸੈਂਟਰ ਬਣਿਆ ਜਿਹੜੇ ਕੋਚ ਆਏ ਆ। ਹੋਰ ਇੱਥੇ ਹਰ ਪਿੰਡ ਇਹ ਕੋ- ਅ, ਜਿਹੜੇ ਕੋਚ ਅਪੁਆਇੰਟ ਨਹੀਂ ਹੋਏ, ਬਹੁਤ ਅ, ਮੰਨ ਲਓ ਕਿਲੋਮੀਟਰ ਦੇ ਦਾਇਰੇ 'ਚ ਜ਼ੋਨ ਜ਼ੋਨ ਬਣੇ ਹੋਏ ਆ ਤੇ ਆਪਣਾ ਜਿਹੜਾ ਅ, ਮੰਨ ਲਓ ਪਿੰਡ ਆ ਉਹ ਸਿਲੈਕਟ ਹੋਇਆ ਵਾ। ਸੋ ਕੱਟ ਦੇ ਮਾੜਾ ਜਿਹਾ।
ਟੈਂਪਰੇਚਰ ਕੋਈ
ਆਪਣਾ ਜਿਹੜਾ ਪਿੰਡ ਆ ਉਹ ਸਿਲੈਕਟ ਹੋਇਆ ਵਿਆ। ਸੋ ਹੁਣ ਇਸ ਚੀਜ਼ ਦਾ ਮੈਂ ਚਾਹੁੰਦਾ ਫਾਇਦਾ ਉਠਾਇਆ ਜਾਵੇ, ਵੱਧ ਤੋਂ ਵੱਧ ਬੱਚੇ ਜਿਹੜੇ ਆ ਉਹ ਇੱਥੇ ਆਉਣ, ਗਰਾਊਂਡ ਦੇ ਨਾਲ ਜੁੜਨ, ਗਰਾਊਂਡ ਦੇ ਨਾਲ ਪਿਆਰ ਪਵੇ ਤੇ ਪਿੰਡ ਦੀਆਂ ਟੀਮਾਂ ਜਿਹੜੀਆਂ ਬਣ ਕੇ ਉਹ punjab ਦੇ ਵਿੱਚ ਤੇ ਇੰਟਰਨੈਸ਼ਨਲ ਜਿਹੜੀਆਂ ਪਹੁੰਚਣ ਤੇ ਪਿੰਡ ਦਾ ਨਾਂ ਰੋਸ਼ਨ ਕਰਨ।
ਹੋਰ ਅੱਗੇ ਵਧਣ, ਹਾਂਜੀ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸੱਜੋ।
ਬਹੁਤ ਵਧੀਆ ਜਿਹੜਾ ਰਿਸਪੌਂਸ ਮਿਲ ਰਿਹਾ ਵਾ।
ਹਲੇ ਦੋ ਕੁ ਦਿਨ ਹੀ ਹੋਏ ਆ ਸਟਾਰਟ ਕੀਤੇ ਨੂੰ, ਤੇ ਜਿਹੜੇ ਬੱਚੇ ਇੱਥੇ ਕਾਫੀ ਗਿਣਤੀ ਦੇ ਵਿੱਚ ਪਹੁੰਚੇ ਆ, ਇਹਨਾਂ ਦੀ ਹੁਣ ਪ੍ਰੈਕਟਿਸ ਸ਼ੁਰੂ ਹੋਊਗੀ ਤੇ ਫਿਰ ਹੌਲੀ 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 ਇਹਨਾਂ ਦੀਆਂ ਟੀਮਾਂ ਬਣਨਗੀਆਂ, ਟੀਮਾਂ ਸਿਲੈਕਟ ਹੋਣਗੀਆਂ ਤੇ ਇਹਨਾਂ ਨੂੰ ਅੱਗੇ ਡਿਸਟ੍ਰਿਕਟ ਲੈਵਲ ਤੇ ਜਿਹੜਾ ਉਹ ਸਟੇਟ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਉਹ ਖੇਡਣ ਵਾਸਤੇ ਲਿਜਾਇਆ ਜਾਊਗਾ। ਸੋ ਬੱਚਿਆਂ ਦਾ ਆਪਾਂ ਜੋਸ਼ ਚੈੱਕ ਕਰਦੇ ਹਾਂ। ਕਿਵੇਂ ਬਈ, ਵਧੀਆ ਲੱਗ ਰਿਹਾ? ਹਾਂਜੀ। ਖੁਸ਼ ਹੋ ਗਰਾਊਂਡ 'ਚ ਆ ਕੇ? ਹਾਂਜੀ। ਪੂਰੇ ਖੁਸ਼ ਹੋ? ਹਾਂਜੀ। ਮੈਂ ਕੁਝ ਕਰਨਾ ਹੈ, ਮੈਂ ਕੁਝ ਬਣਨਾ ਹੈ, ਮੈਂ ਕੁਝ ਕਰਨਾ ਹੈ, ਮੈਂ ਕੁਝ ਬਣਨਾ ਹੈ, ਮੈਂ ਕੁਝ ਕਰਨਾ ਹੈ, ਮੈਂ ਕੁਝ ਬਣਨਾ ਹੈ। ਆਓ ਰਲ ਮਿਲ ਮੋਰਚਾ ਲਾਈਏ, ਆਓ ਰਲ ਮਿਲ ਮੋਰਚਾ ਲਾਈਏ। ਸੋ ਬਹੁਤ ਵਧੀਆ ਰਲ ਮਿਲ ਕੇ ਮੋਰਚਾ ਲੱਗੂਗਾ, ਬੱਚੇ ਗਰਾਊਂਡਾਂ 'ਚ ਆਉਣਗੇ ਤਾਂ ਨਸ਼ਾ ਜਿਹੜਾ ਉਹ ਆਪਣੇ ਆਪ ਹੀ ਕੋਹੜ ਆ ਜਿਹੜਾ ਸਾਡੇ ਪਿੰਡਾਂ 'ਚੋਂ, ਘਰਾਂ 'ਚੋਂ ਨਿਕਲ ਜੂਗਾ। ਸੋ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਖਾਸ ਕਰ ਪਿੰਡ ਵਾਸੀਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਆਪਾਂ ਇਸ ਚੀਜ਼ ਦਾ ਸਾਥ ਦੇਣਾ, ਸਹਿਯੋਗ ਦੇਣਾ। ਪਿੰਡ ਦੀ ਪੰਚਾਇਤ ਦਾ, ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਬਹੁਤ ਵਧੀਆ ਸਪੋਰਟ ਕਰ ਰਹੇ ਆ। ਹੁਣ ਜਿੰਨਾ ਵੀ ਖਰਚਾ ਹੋਣਾ, ਉਹਨਾਂ ਨੇ ਕਿਹਾ ਕਿ ਕੋਈ ਚੱਕਰ ਨਹੀਂਗਾ, ਤੁਸੀਂ ਇੱਕ ਵਾਰ ਗਰਾਊਂਡ ਨੂੰ ਸਾਰਾ ਵਧੀਆ ਬਣਾ ਲਓ। ਸੋ ਆਪਾਂ ਸਾਰਿਆਂ ਨੇ ਪੂਰਨ ਸਹਿਯੋਗ ਦੇ ਕੇ ਇੱਕ ਵਾਰ ਗਰਾਊਂਡ ਨੂੰ ਫਿਰ ਹਰਿਆ ਭਰਿਆ ਕਰਨਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।